ਧਿਆਨ ਰੱਖਿਓ ਕਿਸੇ ਨੇ।
ਕਬੱਡੀ ਦਾ ਬਾਈ ਸ਼ੋਅ ਮੈਚ ਕਰਾਇਆ ਜਾਂਦਾ, ਜਿਹੜੇ ਮੁੰਡੇ ਦੀ ਡੇਲੀ ਅਸੀਂ ਪ੍ਰੈਕਟਿਸ ਕਰਾਉਂਦੇ ਆ। ਚੱਲ ਮੈਂ ਕਿਹਾ ਤੇਰੀ ਆ।
ਉਹ ਗਿੱਟੇ 'ਚ ਬਿਨਾ ਕੋਲੇ ਆ ਕੇ ਗਿੱਟੇ 'ਚ ਪੈ ਗਿਆ।
ਦੋ ਪਾਣੀ ਰੇਡ ਕੱਟੀ ਜਾਊਗੀ।
ਯਾਰ ਕੀ ਆ ਯਾਰ, ਗੰਦ ਪਈ ਜਾਂਦੇ ਤੁਸੀਂ।
ਨਹੀਂ, ਨੰਬਰ ਟਰਨ ਬਾਈ ਟਰਨ ਯਾਰ, ਸਾਰਿਆਂ ਨੂੰ ਮੌਕਾ ਦੇਣਾ ਪਾ ਯਾਰ।
ਤੁਸੀਂ ਆਪ ਖੇਡਣੇ ਕਿ ਉਹ ਕਰਨਾ ਸੀ ਮੈਚ ਉਹ ਕਰਨਾ?
ਹਾਂ, ਟਰਨ ਬਾਈ ਟਰਨ।
ਹੋਰ ਕਿਆ ਕਹਿੰਦਾ ਟਰਨ ਬਈ ਟਰਨ।
ਉਹ ਟਰਨ ਬਾਈ ਟਰਨ ਰੇਡ ਯਾਰ, ਸਾਰੇ ਮੁੰਡਿਆਂ ਨੂੰ ਮੌਕਾ ਦੇਵਾਂਗੇ, ਪਲੇਅਰਾਂ ਨੂੰ ਨਵੇਂ ਖੇਡਣਾ। ਬੰਟੀ ਕਿਹੜਾ ਖੇਡੇਗਾ?
ਬੰਟੀ ਵੀ ਪਾਉਂਦਾ ਉਹਨਾਂ ਚੋਂ।
ਬੰਟੀ ਤਾਂ ਪਹਿਲੇ ਦਿਨ ਖੇਡਿਆ ਅੱਜ ਗਰਾਊਂਡ 'ਚ।
ਪਤਾ ਹੀ ਹੈ ਕਿਹੜੇ ਕਿਹੜੇ ਤਕੜੇ, ਉਹਦਾ ਕੀ ਫਾਇਦਾ।
ਹਾਂ।
ਓਏ ਉਹਨਾਂ ਦੇ ਕਿੰਨੇ ਸੀ ਮੋਟੂ?
ਨੰਬਰ ਬਰਾਬਰ ਤੇ ਆ ਮੈਚ।
ਜਮਾਂ ਬਰਾਬਰ ਚੱਲੀ ਜਾਂਦਾ ਹੁਣ।
ਦੁੱਲਾ ਤੂੰ ਭਾਈ ਕੌਡੀਆਂ ਵਾਸਤੇ ਚੰਗਾ। ਦੁੱਲਾ ਜਾਣਾ ਨਹੀਂ ਚਾਹੀਦਾ।
ਓਏ ਚੱਲ ਹਜੋਕਾ ਮਾਰ ਯਾਰ, ਓ ਰਾਜੂ ਹਜੋਕਾ ਮਾਰ।
ਇਹ ਮੁੰਡਿਆਂ ਦੀ ਪ੍ਰੈਕਟਿਸ ਕਰਾਉਂਦੇ ਆ ਬਾਈ ਗਰਾਊਂਡ 'ਚ ਅਸੀਂ। ਅੱਜ ਇਹਨਾਂ ਦਾ ਸ਼ੋਅ ਮੈਚ ਕਰਾਇਆ ਗਿਆ। ਮੈਚ ਬਰਾਬਰ ਤੇ ਆ ਬਾਈ। ਦੁੱਲਾ ਰੇਡਾਂ ਪਾ ਕੇ ਆਇਆ ਕਰ ਤੂੰ ਚੰਗਾ, ਮੈਚ ਆੜ
ਮੋਟੇ। ਓਏ ਓਏ।
ਉਹ ਪਾ ਜਾਣ ਦੇ ਪਹਿਲਵਾਨ ਨੂੰ।
ਆ ਚੱਲ ਬਰੋਬਰ ਜਾਈਏ ਨਾ, ਚੱਲ ਬਰੋਬਰ ਕਿੱਥੇ ਆ? ਆ ਚੱਲ ਜਾਈਏ ਨਾ, ਕਹਿੰਦਾ ਬਰੋਬਰ ਆ
ਚੱਲ ਦੁੱਲਾ ਦੁੱਲਾ ਚੱਲ ਛੇਤੀ।
ਹੋਰ
ਦੁੱਲਾ।
ਦੁੱਲਾ।
ਉਸਤਾਦ ਦੁੱਲਾ।
ਇਹ ਬਈ ਸਾਡੇ ਪਿੰਡ ਦੇ ਮੁੰਡੇ ਆ ਗਰਾਊਂਡ 'ਚ।
ਓ ਤੈਨੇ
ਓ ਲੱਕ ਨਹੀਂ ਫੜਾਂਗੇ ਤੇਥੋਂ, ਕਮਲਾ ਨਾ ਹੋ ਜਾ। ਲੱਤਾਂ 'ਚ ਹੁਣ ਲੱਤਾਂ ਉੱਤੇ ਹੀ ਰੱਖੀ ਘਰ ਕੇ ਉੱਤੋਂ ਹੀ।
ਪਹਿਲੇ ਤੈਨੂੰ ਇੰਨਾ ਟਾਈਮ ਦਿੱਤਾ ਸੀ ਇਹਨੇ, ਬਹੁਤ ਟਾਈਮ ਖੜਾ ਰਿਹਾ। ਉਲਝ ਗਿਆ ਤੂੰ ਲੱਖ
ਕਿੰਨਾ ਕੁ ਮੈਚ ਦਾ ਕਿੰਨਾ ਕੁ ਫਰਕ ਹੈ ਜੀ?
ਮੈਚ ਦਾ ਅੱਧੇ ਨੰਬਰ ਦਾ ਵੱਧ ਆ ਇੱਧਰ।
ਟਾਈਮ ਹੋ ਗਿਆ ਸੀ।
ਹੈ ਟਾਈਮ ਕਿੱਧਰ ਦਾ ਨੰਬਰ ਕੀ ਦਾ?
ਰੇਡਰ ਦਾ, ਰੇਡਰ ਦਾ
ਨੰਬਰ।
ਹੋ ਗਿਆ ਸੀ, 33 ਸੈਕਿੰਡ ਹੋ ਗਏ ਸੀ।
ਓ ਹੈਲੋ।
ਰੇਡਰ ਦਾ ਨੰਬਰ।
ਉਹ ਨੰਬਰ ਜਾਫੀ ਦਾ ਸੀ ਉਹ। ਤੇਰਾ ਟਾਈਮ ਹੋ ਗਿਆ, 33 ਸਕਿੰਟ ਲਗਾ ਤੂੰ। ਟਾਈਮ ਤਾਂ ਟਾਈਮ ਹੀ ਆ। ਦੁੱਲੇ ਬਾਹਰ ਆ, ਬਾਹਰ, ਆਊਟ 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 ਆਊਟ। ਨਹੀਂ, ਤੇਰਾ ਟਾਈਮ ਹੋ ਗਿਆ ਸੀ।
ਨਹੀਂ ਨਹੀਂ, ਕੋਈ ਨਾ ਰੇਡਰ।
ਨੰਬਰ ਜਾਫੀ ਦਾ, ਨੰਬਰ ਜਾਫ।
ਮੈਂ ਸਿੱਧੀ ਛਾਲ ਮਾਰ ਕੇ ਮੈਂ ਅੰਦਰ
ਉਹ ਨਹੀਂ ਨਹੀਂ,
ਪਿਆ ਜਾਫੀ ਦਾ ਗੰਦ ਪਈ ਜਾਂਦੇ ਯਾਰ ਇਹ।
ਚਾਚਾ ਆਪਾਂ ਨੂੰ ਓਏ
ਉਹ ਖੇਡੋ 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 ਪੁੱਤ।
ਜਾਫੀ ਦਾ ਨੰਬਰ ਆ ਬਈ, ਜਾਫੀ ਦਾ ਨੰਬਰ ਲਾਓ।
ਨੰਬਰ ਜਾਫੀ, ਨੰਬਰ ਜਾਫੀ ਦਾ ਜੀ ਇਹ।
ਚੱਲ ਪੁੱਤਰਾ ਰੇਡਰ ਅਗਲਾ।
ਨੰਬਰ ਬਾਹਰ, ਨੰਬਰ ਜਾਫੀ ਦਾ। ਉਹ ਨੰਬਰ ਜਾਫੀ ਦਾ ਵੀਰੇ, ਸਾਡੀ ਨਿਗਾਹ ਸੀ ਨੰਬਰ ਜਾਫੀ।
ਚਾਚਾ ਫੇਰ ਹੀ ਗੱਲ।
ਉਹ ਕੋਈ ਗੱਲ ਨਹੀਂ ਪੁੱਤ, ਆਪਾਂ ਮੈਚ ਖੇਡਣਾ। ਉਹ ਦੇਖੋ ਟਾਈਮ ਹੋ ਗਿਆ ਸੀ ਦੁੱਲੇ ਦਾ, ਤਾਂ ਰੇਡਰ ਨੰਬਰ ਤੁਹਾਡਾ ਸੀਗਾ। ਹਾਂ, ਨੰਬਰ ਲੈ ਗਿਆ ਸੀ, ਟਾਈਮ ਹੋ ਗਿਆ ਸੀ ਦੁੱਲੇ। ਟੱਚ ਜਾਣ ਹੈ। ਹਾਂ ਹਾਂ ਹਾਂ, ਹੁਣ
ਕੋਈ ਗੱਲ ਨਹੀਂ।
ਇਹਦਾ ਕੁਛ ਜਿਹੜਾ ਖੜਿਆ ਰਹੀ ਹੈ ਨਾ, ਉਹ ਬੋਲੇ ਨਾ।
ਆਹ ਦੇਖੋ ਫੁਰਤੀ।
ਤੇਰੀ ਰੇਡ ਛੁੱਟੀ 7 ਸੈਕਿੰਡ ਹੋ ਗਏ ਸੀ ਉਦੋਂ।
ਹਾਂ, ਤੂੰ ਪਾਈ ਜਗ੍ਹਾ ਕੌਡੀਆਂ ਵਿੱਚ ਦੀ ਪਾ, ਤੂੰ ਤੇ ਪਹਿਲਵਾਨ ਪਾਇਆ ਕਰੋ।
ਭੱਜ ਭੱਜ ਭੱਜ, ਖੜੀ ਨਾ ਓ ਤੇਰੀ ਨੂੰ।
ਚੱਲ ਬੰਟੀ ਚੱਲ, ਓਏ ਲੱਤ ਖਿੱਚ ਲੈ ਯਾਰ।
ਰੱਖੀ ਨੂੰ ਨਾਲ ਲਾਈ ਰੱਖੀ ਦੇ।
ਓਏ ਲੱਤ ਛੜਾ ਲੈ, ਲੰਬਾ ਪੈ ਗਿਆ ਲੰਬਾ। ਆ ਛੜਾ ਇਹਨੂੰ। ਓਏ ਹੋਕਾ ਮਾਰ, ਹੋਕਾ ਮਾਰ, ਹੋਕਾ। ਓਏ ਹੋਕਾ ਮਾਰ ਲੈ।
ਬੰਟੀ ਡਰ ਕੇ ਭੱਜ ਰਿਹਾ ਸੀ। ਐਡਾ ਵਧੀਆ ਨੰਬਰ ਆ ਗਿਆ, ਐਡਾ ਵਧੀਆ ਨੰਬਰ, ਡਰ ਗਿਆ ਉਦੋਂ।
ਹਾਂ, ਪਹਿਲਵਾਨਾਂ ਪਾ ਗਿਆ ਕੌਡੀ। ਉਹ ਪਹਿਲਵਾਨ ਨੂੰ ਪਾਉਂਦੇ ਟਰਨ ਬਾਈ ਟਰਨ ਰੇਟ ਯਾਰ।
ਮਾਰ ਪੰਪ।
ਦੋ ਨੰਬਰਾਂ ਦਾ ਫਰਕ ਆ ਬਾਈ ਮੁੰਡਿਓ।
ਆਪੀ ਛੱਡ ਦੂਗਾ ਜਿਵੇਂ ਭੱਜਿਆ ਉਹਦੇ ਪੰਪ। ਗੁੱਟ ਬਾਈ ਓਏ ਜੱਸਾ।
ਇੱਥੇ ਹੈਂ, ਮੈਂ ਕਿਹਾ ਤੂੰ ਕਾਹਤੋਂ ਨਹੀਂ ਪੈਂਦਾ ਯਾਰ, ਇਹੀ ਮੁੰਡਾ ਵਾਰੀ ਵਾਰੀ ਪਈ ਜਾਂਦਾ।
ਪਹਿਲੀ ਲੱਗ ਜਾਂਦਾ ਹੁਣ ਸਰ ਬਾੜੀ ਦਾ ਟਾਈਮ ਵੀ ਖਰਾਬ ਹੁੰਦਾ ਉਹਦਾ।
ਟਾਈਮ ਕਰਿਆ ਕਰੋ ਥੋੜਾ ਜਿਹਾ, ਕੱਟ ਮਾਰਿਆ ਕਰੋ। ਹਾਂ,
ਬਾਂਹ ਝਾੜਾ ਕਰ ਦਲੇ।
ਬਾਂਹ ਕੋਈ ਨਹੀਂ ਝਾੜਦੇ।
ਬੱਲਾ ਉਹੀ ਦੱਬੀ ਜਾਂਦਾ ਉਹਨੂੰ ਦੱਬੇ ਨੂੰ ਤਾਂ।
ਉਹ ਜਾਫੀ ਬਾਈ ਤਕੜਾ ਹੋ, ਐ ਵੀ ਦਬਦਾ ਕਿਉਂ ਆ? ਆ ਰਾਜੂ ਨੂੰ ਲਾਓ ਜੱਫਾ ਤੁਸੀਂ। ਦੁੱਲੇ ਬਾਹਰ ਹੋਇਆ ਚੈਨ ਤੋਂ, ਚੱਲ।
ਚੱਲ ਮੀਤ, ਚੱਲ ਮੀਤ। ਕੈਂਚੀ ਮਾਰ ਤੇਰਾ ਮੀਤ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣੀ ਕੈਂਚੀ ਮਾਰੀ ਆ।
ਇਹ ਦੇਖੋ ਬਾਈ।
ਬਹੁਤ ਸੋਹਣੀ ਮਾਰੀ ਆ, ਲੰਘ ਗਿਆ, ਲੰਘ ਜਾਣ ਦੇ।
ਲੰਘਦਾ ਲੰਘ ਗਿਆ, ਕੋਈ ਗੱਲ ਨਹੀਂ। ਮੈਚ ਪਿੰਡ 'ਚ ਆਪਣਾ, ਗੇਮ ਸੋਹਣੀ ਦਿਖਾ ਰਹੇ ਆ, ਬਹੁਤ ਸੋਹਣੀ ਗੱਲ ਆ। ਕੋਈ ਗੱਲ ਨਹੀਂ, ਕੋਈ ਜਿੱਤ ਹਾਰ ਵਾਲੀ ਗੱਲ ਨਹੀਂ। ਬਹੁਤ ਸੋਹਣਾ ਪਿਆ ਸੀ ਪੁੱਤ ਤੂੰ।
ਗੁੱਟ ਫੜਿਆ ਕਰ।
ਹਾਂ।
ਨਾਲ ਜੋ ਕੈਂਚੀ ਮਾਰਦਾ।
ਹਾਂ।
ਤੁਸੀਂ ਹੱਥ ਛੱਡ ਦਿੰਦੇ ਹੋ। ਨਹੀਂ, ਗੁੱਟ ਫੜਿਆ ਤਾਂ ਭੱਜਦੇ ਨਹੀਂ ਜੋ।
ਆਹ ਮੁੰਡੇ ਦਾ ਸਟਾਈਲ ਦੇਖੋ ਭੱਜਣਾ, ਉਹ ਖਿੱਚ ਗਿਆ ਦੁੱਲਾ। ਦੁੱਲੇ ਵੀ ਨਹੀਂ, ਦੇਖੋ ਕਿਵੇਂ ਲੱਤ ਛਡਾ ਗਿਆ ਇਹ।
ਟਾਈਮ ਹੋ ਜੂਗਾ ਤਾਂ ਹੱਥ ਨਹੀਂ ਲੱਗਦਾ, ਦੇਖ ਲਿਓ। 15 ਸਕਿੰਟ ਹੋ ਗਏ।
ਉਹਦਾ ਨੰਬਰ ਦਿੱਤਾ ਯਾਰ ਤੂੰ।
ਦੁੱਲੇ ਦਾ ਟਾਈਮ ਹੀ ਕਰ ਦਿੰਦਾ ਤਾਂ ਹੱਥ ਨਹੀਂ ਲੱਗਦਾ, ਮੈਨੂੰ ਪਤਾ ਹੈ।
ਆਜੋ, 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 ਕੋਈ ਨਹੀਂ। ਕਿਵੇਂ ਕਿਸਾ ਨੰਬਰ ਡੈਡੀ?